ਹਰ ਹਰ ਮਹਾਦੇਵ। ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ। ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ।
ਸੋ ਸਾਰਿਆਂ ਨੂੰ ਜੈ ਸ਼ੰਕਰ ਦੀ। ਸੋ ਅੱਜ ਤੁਹਾਨੂੰ ਦੱਸਾਂਗੇ ਕਿ ਭੂਖੇ ਕੋ ਅੰਨ ਪਿਆਸੇ ਕੋ ਪਾਣੀ, ਬਾਬਾ ਬਰਫਾਨੀ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਮੋਗਾ ਵਾਲਿਆਂ ਦਾ ਲੰਗਰ ਜਿਹੜਾ ਏ, ਇਹ 22ਵਾਂ ਵਿਸ਼ਾਲ ਭੰਡਾਰਾ ਜਿਹੜਾ ਏ, ਇਹ ਲੱਗਿਆ ਏ। ਹਰ ਸਾਲ ਦੀ ਤਰ੍ਹਾਂ ਐਦਾਂ ਹੀ ਸਾਰੇ ਹੁੰਮ ਹੁਮਾ ਕੇ ਜਿਹੜੇ ਨੇ ਸ਼ਿਵ ਭਗਤਾਂ ਵਾਸਤੇ ਲੰਗਰ ਭੰਡਾਰਾ ਲਗਾਉਂਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਹਰ ਇੱਕ ਤਰ੍ਹਾਂ ਦਾ ਜਿਹੜਾ ਏ ਇੱਥੋਂ ਲੰਗਰ ਪ੍ਰਸ਼ਾਦਾ ਮਿਲਦਾ ਏ। ਸੰਗਤਾਂ ਦੇ ਵਿੱਚ ਵੀ ਬੜਾ ਉਤਸ਼ਾਹ ਏ ਤੇ ਸੰਗਤਾਂ ਜਿਹੜੀਆਂ ਨੇ ਇੱਥੇ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਤੇ ਲੰਗਰ ਭੰਡਾਰਾ ਛਕ ਕੇ ਜਾਂਦੀਆਂ ਨੇ। ਆਪਾਂ ਗੱਲਬਾਤ ਵੀ ਕਰਾਂਗੇ, ਇੱਥੋਂ ਦੇ ਜਿਹੜੇ ਮੈਂਬਰ ਨੇ, ਗੱਲਬਾਤ ਕਰਦੇ ਆਂ। ਜੈ ਸ਼ੰਕਰ ਜੀ ਭਾਜੀ।
ਜੈ ਸ਼ੰਕਰ।
ਕੀ ਨਾਮ ਜੇ?
ਵਿਪਨ ਅਰੋੜਾ ਜੀ ਮੈਂ। ਵਿਪਨ ਅਰੋੜਾ ਮੇਰਾ ਨਾਂ ਜੀ। ਅੰਮ੍ਰਿਤਸਰੋਂ ਮੈਂ ਸੇਵਾ ਕਰਨ ਵਾਸਤੇ ਆਇਆ। ਪਿਛਲੇ 15 ਸਾਲਾਂ ਤੋਂ ਇਹ ਮੋਗੇ ਵਾਲਿਆਂ ਦਾ ਭੰਡਾਰਾ ਜਿੱਥੇ ਮੈਂ ਸੇਵਾ ਕਰ ਆ ਰਿਹਾ, ਇਹਨਾਂ ਦਾ ਭੰਡਾਰਾ ਜਿਹੜਾ ਵੇਖ ਕੇ ਮੈਨੂੰ ਆਇਆ ਕਿ ਮੈਂ ਇਹਨਾਂ ਦੇ ਭੰਡਾਰੇ ਨਾਲ ਜੁੜਿਆ। ਚਲੋ, ਇੱਥੋਂ ਦੇ ਜਿਹੜੀ ਭੰਡਾਰੇ ਦੀ ਸੇਵਾ ਜਿਹੜੀ ਹੈ, ਬਹੁਤ ਹੀ ਤਨ ਮਨ ਨਾਲ ਸਾਰੇ ਮੈਂਬਰ ਕਰਦੇ ਨੇ। ਜੀ। ਘੱਟੋ ਘੱਟ 300-400 ਦੇ ਕਰੀਬ ਮੋਗੇ ਤੋਂ ਇਹਨਾਂ ਦਾ ਮੈਂਬਰ ਨੇ, ਪ੍ਰਧਾਨ ਨੇ ਸਾਡੇ ਸੂਦ ਸਾਹਿਬ, ਉਹ ਵੀ ਕਾਫੀ 22 ਸਾਲਾਂ ਤੋਂ ਸੇਵਾ ਕਰ ਰਹੇ ਨੇ। 2 ਮਹੀਨੇ ਲਗਾਤਾਰ ਸਾਡੀ ਜਿਹੜੀ ਇਹ ਸੇਵਾ ਨਿਸ਼ਭਾਵਨਾ ਨਾਲ, ਕੋਈ ਆਪਣਾ ਲਾਲਚ ਨਹੀਂ ਕਿਸੇ ਚੀਜ਼ ਦਾ, ਇੱਥੇ ਸੇਵਾ ਹੋ ਰਹੀ ਹੈ। ਦੇਖੋ ਤੁਸੀਂ, ਇੱਥੇ ਵਿਸ਼ਰਾਮ ਘਰ ਹੈ, 1000 ਦੇ ਕਰੀਬ ਯਾਤਰੀ ਰੋਜ਼ ਰਾਤ ਨੂੰ ਇੱਥੇ ਸੌਂਦਾ ਹੈ। ਮਤਲਬ ਕਿ ਦੇਸੀ ਘਿਓ ਦਾ ਸਪੈਸ਼ਲ ਇੱਥੇ ਪ੍ਰਸ਼ਾਦ ਬਣਦਾ ਹੈ। ਜੀ। ਕੋਈ ਇਹਦੇ 'ਚ ਇਹ ਸ਼ੁੱਧ ਵੈਸ਼ਨੂੰ ਜੇ, ਕੋਈ ਪਿਆਜ਼ ਲਸਣ
ਅਰੋੜਾ ਸਾਹਿਬ, ਕਿੰਨੇ ਟੋਟਲ ਮੈਂਬਰ ਨੇ ਪੰਜਾਬ ਦੇ ਵਿੱਚ, ਕਿੱਥੇ ਕਿੱਥੇ ਬ੍ਰਾਂਚਾਂ ਤੁਹਾਡੀਆਂ ਤੇ ਕਿੰਨੇ ਟੋਟਲ
ਬ੍ਰਾਂਚਾਂ ਸਾਡੀਆਂ ਪੂਰੇ ਇੰਡੀਆ 'ਚ ਹੈ। ਜੀ। ਪੰਜਾਬ 'ਚ ਨਹੀਂ ਕਹਿ ਸਕਦੇ, ਪੰਜਾਬ 'ਚ ਤੇ ਹੈਗੀਆਂ ਹੈਗੀਆਂ, ਆਊਟ ਆਫ ਕੰਟਰੀ ਵੀ ਹੈ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਉੱਥੋਂ ਦੇ ਵੀ ਸਾਡੇ ਮੈਂਬਰ ਜੁੜੇ ਨੇ। ਪੰਜਾਬ 'ਚ ਤੇ ਹੈਗੇ ਹੈਗੇ ਆ, ਦਿੱਲੀ, ਗੁਜਰਾਤ। ਗੁਜਰਾਤ ਤੋਂ ਹੁਣ ਸਾਡੀ ਸੇਵਾ ਕਰਕੇ ਗਏ 15 ਮੈਂਬਰ ਆਏ ਸੀ। 15 ਮੈਂਬਰ ਆਪਣੇ ਲੇਡੀਜ਼ ਪਰਿਵਾਰ ਦੇ ਨਾਲ ਆਏ ਆ, ਸੇਵਾ ਕਰਕੇ ਹਰ ਸਾਲ ਜਾਂਦੇ ਨੇ। ਜਿਸ ਤਰ੍ਹਾਂ ਸਾਡੇ ਭਾਈ ਸਾਹਿਬ ਦੇਖੋ, ਇਹ ਪ੍ਰਧਾਨ, ਇਹ ਵੀ ਬ੍ਰਾਂਚਾਂ ਤੇ ਆਏ ਨੇ, ਇਹ ਵੀ ਸੇਵਾ ਕਰਨ ਆਏ
ਜੀ। ਆਪਾਂ ਗੱਲਬਾਤ ਕਰਾਂਗੇ। ਜੈ ਸ਼ੰਕਰ ਜੀ ਪ੍ਰਧਾਨ ਸਾਹਿਬ, ਕੀ ਨਾਮ ਜੇ? ਪਹਿਲਾਂ ਨਾਮ ਦੱਸੋ ਜੀ।
ਮੇਰਾ ਨਾਮ ਹਰੀਸ਼ ਕੁਮਾਰ ਟੋਨੀ ਜੀ।
ਜੀ।
ਤੇ ਮੈਂ ਇਹਦੇ ਮੰਡਲ ਨਾਲ 17 ਸਾਲਾਂ ਤੋਂ ਜੁੜਿਆ ਹੋਇਆ ਹਾਂ।
ਜੀ, ਜੀ।
ਇਹ ਵੀ ਮੇਰੇ ਯਾਰ ਦੋਸਤ ਨੇ ਮੈਨੂੰ ਦੱਸਿਆ ਇਸ ਭੰਡਾਰੇ ਬਾਰੇ, ਉਦੋਂ ਦਾ ਹੀ ਮੈਂ ਭੰਡਾਰੇ ਨਾਲ ਜੁੜਿਆ ਹੋਇਆ। ਮੈਂ ਜੁੜ ਕੇ ਭੰਡਾਰੇ ਨਾਲ ਬਹੁਤ ਖੁਸ਼ ਹਾਂ। ਮੇਰਾ ਕਾਰੋਬਾਰ, ਧੀ ਪੁੱਤ ਮੇਰਾ, ਮੈਂ ਤਰੱਕੀ ਬਖਸ਼ੀ ਹੈ ਪਰਮਾਤਮਾ ਨੇ ਮੈਨੂੰ, ਭੋਲੇ ਸ਼ੰਕਰ ਨੇ। ਇਸੇ ਤਰ੍ਹਾਂ ਮੈਂ ਕਹਿੰਦਾ ਪਰਮਾਤਮਾ ਹਰ ਸਾਰੇ ਪਰਿਵਾਰ ਨੂੰ, ਮੈਂਬਰ ਨੂੰ ਤਰੱਕੀ ਬਖਸ਼ਣ। ਇਹ ਸਾਡੇ ਐਮਐਲਏ ਸਾਹਿਬ ਇੱਥੋਂ ਦੇ।
ਸੋ ਐਮਐਲਏ ਸਾਹਿਬ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਹਿੰਦੇ ਨੇ ਕਿ ਤਿਨਕਾ ਤਿਨਕਾ ਜੋੜ ਕੇ ਜਿਹੜਾ ਹੈ ਨਾ ਲੰਗਰ ਲੱਗਦਾ ਹੈ। 1-1 ਰੁਪਿਆ, 2-2 ਰੁਪਿਆ ਸ਼ਰਧਾ ਭਾਵਨਾ ਦੇ ਨਾਲ ਸੰਗਤ ਵਾਸਤੇ ਕੱਢਦੇ ਨੇ ਤੇ ਫੇਰ ਭੰਡਾਰਾ ਜਿਹੜਾ ਲੱਗਦਾ ਏ। ਸੋ ਬੜਾ ਵੱਡਾ ਉਪਰਾਲਾ ਜੀ, ਹਰ ਸਾਲ ਲੰਗਰ ਭੰਡਾਰਾ ਕਰਾਉਂਦੇ ਨੇ। ਆਪਾਂ ਗੱਲਬਾਤ ਕਰਦੇ ਹਾਂ। ਸੋ ਜੈ ਸ਼ੰਕਰ ਜੀ, ਕੀ ਨਾਮ ਜੇ?
ਸੁਭਾਸ਼ ਗੁਪਤਾ।
ਗੁਪਤਾ ਸਾਹਿਬ, ਬਹੁਤ ਬਹੁਤ ਮੁਬਾਰਕਾਂ ਕਿ ਬੜਾ ਵੱਡਾ ਜਿਹੜਾ ਇਹ ਤੁਹਾਡਾ ਯੋਗਦਾਨ ਹੈ ਤੇ ਸਾਰੇ ਮੈਂਬਰਾਂ ਦਾ ਬੜਾ ਵੱਡਾ ਉਪਰਾਲਾ ਹੈ ਕਿ ਲੰਗਰ ਭੂਖੇ ਕੋ ਅੰਨ ਪਿਆਸੇ ਕੋ ਪਾਣੀ, ਕਹਿੰਦੇ ਨੇ ਕਿ ਬਾਬਾ ਬਰਫਾਨੀ, ਤੇ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
जय हो बाबा बर्फानी।
ਜੀ।
ये सब बाबा बर्फानी की कृपा है, उनका आशीर्वाद है कि आज ये हमारा बाबा बर्फानी सेवा मंडल जो है मोगे से, जी, उनका ये 22वां भंडारा यहाँ चल रहा है। जी। पिछले 22 सालों से यहाँ पर भंडारा लगा रहे हैं हर साल।
जी, जी।
अमरनाथ यात्रा के लिए 2 महीने का लगता है यह लंगर।
जी।
और ये बाबा बर्फानी सेवा मंडल के सभी मेंबर, सभी ब्रांचों के मेंबर मिलके यहाँ पर अपना सहयोग देते हैं और बारी बारी यहाँ पर फिजिकली तन मन धन से सेवा करते हैं।
जी।
जो भी यात्री यहाँ एक दफ़ा आता है, वो बार बार आता है, क्योंकि जिस ढंग से प्रेम से यहाँ पर लोगों को बिठाया जाता है, रखा जाता है, रात को, रात का रहने का बंदोबस्त है। यहाँ पर हमारे पास 500 से ज़्यादा रात को अंदर हाल में जो यात्री है ठहर सकते हैं और बाहर भी हमारे पास काफ़ी जगह है। यहाँ पर 4-5 हज़ार डेली जो है यात्री आते हैं, यहाँ पर प्रसाद वगैरह लेते हैं, फिर आगे के लिए निकलते हैं। इसी ढंग से हमारे पास नहाने के लिए बड़ा व्यवस्था है। हमारे पास 30 से ज़्यादा लेडीज़ बाथरूम है, 30 से ज़्यादा जेंट्स बाथरूम है और डॉक्टरों की सुविधा है, डॉक्टरों की पूरी टीम यहाँ पर बैठी रहती है। यहाँ ऑक्सीजन का प्रबंध है, एम्बुलेंस का प्रबंध है। और
ਸੋ ਪ੍ਰਧਾਨ ਜੀ, ਕਿੰਨੀ ਦੇਰ ਤੋਂ ਲੱਗਦਾ ਹੈ, ਕਿੰਨੀ ਤਰੀਕ ਨੂੰ ਭੰਡਾਰਾ ਚਾਲੂ ਹੁੰਦਾ ਹੈ ਤੇ ਕਿੰਨੀ ਤਰੀਕ ਨੂੰ ਜਿਹੜੀ ਹੈ ਸਮਾਪਤੀ ਹੁੰਦੀ ਹੈ ਜੀ ਭੰਡਾਰੇ?
ये पिछले 22 सालों से लग रहा है। जी। पिछले 22 सालों से यहाँ पर ये लंगर चल रहा है, ये बाबा बर्फानी सेवा मंडल की तरफ से। और जब शुरू हुआ था तो यहाँ पर हमने टेंटों में शुरू किया था। आज भोलेनाथ की कृपा से यहाँ पर पक्का स्ट्रक्चर है, इतना बड़ा पक्का स्ट्रक्चर किसी के पास नहीं।
ਭਗਤ ਜੀ, ਕਿੰਨੀ ਤਰੀਕ ਨੂੰ ਜਿਹੜਾ ਲੰਗਰ ਭੰਡਾਰਾ ਚਾਲੂ ਹੁੰਦਾ ਤੇ ਕਿੱਦਣ ਨੂੰ ਸਮਾਪਤੀ?
ये जो भंडारा है, जब यात्रा शुरू होती है, जब ऑफिशियल तौर पर सरकार की तरफ से यात्रा की डेट निकाली जाती है, कई दफ़ा वो 1.5 महीने की यात्रा करते हैं, कई दफ़ा 2 महीने की यात्रा करते हैं।
जी। जी।
तो इस दफ़ा भी 1.5 महीने की यात्रा है। और इन्होंने हमारी जो यात्रा यहाँ शुरू हुई थी, वो 29 जून को शुरू हुई थी और ये 19 अगस्त तक चलेगी। जब तक ये यात्रा चलेगी, भोलेनाथ की कृपा से ये भंडारा भी चलेगा।
ਸੋ ਗੱਲਬਾਤ ਕੀਤੀ ਹੈ। ਸੋ ਸਾਡੇ ਜਿਹੜੇ ਸੰਗਤਾਂ ਇੱਥੇ ਪਹੁੰਚਦੀਆਂ ਨੇ, ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਤੁਹਾਡੇ ਵੱਲੋਂ ਤੇ ਬੜਾ ਵਧੀਆ ਅਰੇਂਜਮੈਂਟ ਕੀਤਾ ਗਿਆ, ਪਿਓਰ ਦੇਸੀ ਘਿਓ ਦਾ ਖਾਣਾ ਖਵਾਇਆ ਜਾਂਦਾ ਹੈ, ਠਹਿਰਨ ਵਾਸਤੇ ਵੀ ਪ੍ਰੋਗਰਾਮ ਕੀਤਾ ਗਿਆ। ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਜਿਹੜੇ ਵੀਡੀਓ ਦੇਖਦੇ ਪਏ, ਉਹਨਾਂ ਨੂੰ ਕੀ ਮੈਸੇਜ?
सारे सब भक्तों को मेरी तरफ से और बाबा बर्फानी सेवा मंडल की तरफ से, ब्रांचों की तरफ से, सदस्यों की तरफ से यही प्रार्थना है, यही अपील है कि वो बेखौफ होकर के यहाँ पर आएँ और जहाँ पर बाबा बर्फानी सेवा मंडल के जो हमारे सदस्य हैं, उनको सेवा का मौका दें। और यहाँ पर आपको हर प्रकार की सिक्योरिटी मिलेगी। यहाँ पर एडमिनिस्ट्रेशन की तरफ से हमें पूरा सहयोग मिलता है, पुलिस की तरफ से यहाँ पर पूरी सिक्योरिटी के बंदोबस्त हैं और यहाँ पर हमारे अपने जो हमारा बाबा बर्फानी सेवा मंडल है, हमारी तरफ से यहाँ पर ये जो शिव धाम है, शिव धाम के चारों तरफ हमने सीसीटीवी कैमरे लगाए हैं, पूरी सिक्योरिटी का बंदोबस्त है। किसी प्रकार की यहाँ पर कोई चिंता करने की जरूरत नहीं है। जो भी यहाँ आएगा, रात को ठहरने का बंदोबस्त होगा, उनके लिए बेडिंग देंगे, हर प्रकार की सुविधा, चाय से लेके रात के खाने तक, जब भी कोई आएगा, हर चीज़ हम उनकी, हमारे जो मेंबर हैं वो खुद पर्सनली देखते हैं।
ਠੰਡਾ, ਗਰਮ ਦੁੱਧ, ਲੱਸੀ, ਜੋ ਕੋਈ
हर प्रकार की सेवा।
ਬੱਚਿਆਂ ਵਾਸਤੇ।
ਸੋ ਗੱਲਬਾਤ ਕੀਤੀ ਹੈ ਜੀ, ਮੋਗੇ ਵਾਲਿਆਂ ਦਾ ਲੰਗਰ ਹੈ। ਪਿਛਲੇ 22 ਸਾਲ ਤੋਂ ਜਿਹੜਾ ਲੰਗਰ ਭੰਡਾਰਾ ਚੱਲਦਾ ਪਿਆ, ਹਰ ਇੱਕ ਤਰ੍ਹਾਂ ਦੀ ਜਿਹੜੀ ਇਹ ਸੁਵਿਧਾ ਮਿਲਦੀ ਹੈ। ਜੇ ਸਿਕਿਉਰਿਟੀ ਦੀ ਗੱਲ ਕਰ ਲਓ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਮੈਡੀਕਲ ਦੀ ਗੱਲ ਕਰ ਲਓ, J&K ਵੱਲੋਂ ਮੈਡੀਕਲ ਦੀ ਸੁਵਿਧਾ ਵੀ ਜਿਹੜੀ ਹੈ ਇੱਥੇ ਦਿੱਤੀ ਗਈ ਹੈ। ਠਹਿਰਨ ਦੀ ਜੇ ਗੱਲ ਕਰ ਲਓ, ਠਹਿਰਨ ਵਾਸਤੇ ਵੀ ਇੱਥੇ ਜਿਹੜਾ ਹੈ ਖਾਸ ਪ੍ਰਬੰਧ ਕੀਤਾ ਗਿਆ। ਸੋ ਸਾਰਿਆਂ ਨੂੰ ਅਪੀਲ ਹੈ, ਜਿਹੜੇ ਸ਼ਿਵ ਭਗਤ ਆਉਂਦੇ ਨੇ, ਅਮਰਨਾਥ ਦੀ ਯਾਤਰਾ ਤੇ ਜਾਂਦੇ ਨੇ, ਇੱਥੋਂ ਹੋ ਕੇ ਜਾਓ ਤੇ ਲੰਗਰ ਭੰਡਾਰਾ ਛਕ ਕੇ ਜਾਓ ਤੇ ਇਹੋ ਜਿਹੀਆਂ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਕੇ ਜਾਓ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੀਡੀਓ ਉਹਨਾਂ ਭਗਤਾਂ ਤੱਕ ਜਾਣੀ ਚਾਹੀਦੀ ਏ ਜਿਹੜੇ ਸ਼ਿਵ ਦੇ ਭਗਤ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, J&K।